ਹਾਂਜੀ ਪ੍ਰਧਾਨ ਜੀ, ਜਿਹੜਾ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਹੋ ਰਿਹਾ, ਕੀ ਰੂਪਰੇਖਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਬੋਲ ਸ਼ੰਕਰ ਭਗਵਾਨ ਕੀ ਜੈ।
ਜੈ।
ਸ਼੍ਰੀ ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਸਮਾਣਾ ਵੱਲੋਂ ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿਆਹਠਵਾਂ ਵਾਰਸ਼ਿਕ ਉਤਸਵ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਚੌਦਾਂ ਸਤੰਬਰ ਤੋਂ ਇੱਕੀ ਸਤੰਬਰ ਤੱਕ ਜਿਹਦੇ ਪ੍ਰੋਗਰਾਮ ਦੀ ਰੂਪਰੇਖਾ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਸਵਾਮੀ ਸ਼੍ਰੀ ਪਰਮ ਪੂਜਯ ਪਰਮਹੰਸ ਸ਼੍ਰੀ ਸ਼ਿਵ ਬ੍ਰਹਮਦੇਵ ਜੀ ਮਹਾਰਾਜ ਗੰਗਾਨਗਰ ਵਾਲੇ, ਸਵਾਮੀ ਨਿਜਾਨੰਦ ਮਹਾਰਾਜ ਜੀ ਗੰਗਾਨਗਰ ਵਾਲੇ ਵਿਸ਼ੇਸ਼ ਤੌਰ ਤੇ ਉਹਨਾਂ ਦੀ ਅਧਿਅਕਸ਼ਤਾ 'ਚ ਉਹ ਸਾਨੂੰ ਆਸ਼ੀਰਵਾਦ ਦੇਣ ਆ ਰਹੇ ਨੇ, ਜੋ ਕਿ ਕ- ਸ਼੍ਰੀ ਮਦ ਭਾਗਵਤ ਕਥਾ ਜੋ ਸ਼੍ਰੀ ਰਾਮ ਮ੍ਰਿਦਗਲ ਸ਼ਾਸਤਰੀ, ਉਹਨਾਂ ਦੇ ਸੁਪੁੱਤਰ ਸ਼੍ਰੀ ਗੋਬਿੰਦ ਸ਼ਾਸਤਰੀ ਜੀ ਭਾਰਤ ਦੇ ਮਸ਼ਹੂਰ ਕਥਾਵਾਚਕ ਨੇ, ਉਹ ਕ- ਉਹ ਆਪਣੇ ਪਵਿੱਤਰ ਚਰਨ ਇਸ ਸਮਾਣੇ ਦੀ ਧਰਤੀ ਤੇ ਪਾ ਰਹੇ ਨੇ। ਵਿਸ਼ੇਸ਼ ਤੌਰ ਸਾਡੀ ਸ਼ਿਵ ਮੰਦਰ ਕਮੇਟੀ ਦਾ ਉਪਰਾਲਾ ਹੈ, ਜੋ ਕਿ ਪਿੱਤਰਾਂ ਦੇ ਨਿਮਿਤ ਪਿੱਤਰ ਪਕਸ਼ 'ਚ ਅਸੀਂ ਇਹ ਉਪ- ਉਪਰਾਲਾ ਕਰ ਹਰ ਸਾਲ ਕਰਦੇ ਹਾਂ। ਇਸ ਸਾਲ ਵੀ ਜੋ ਕਿ ਚੌਦਾਂ ਸਤੰਬਰ ਦਿਨ ਐਤਵਾਰ ਤੋਂ ਇੱਕ ਕਲਸ਼ ਯਾਤਰਾ ਭਾਖੜਾ ਨਦੀ ਤੋਂ ਸ਼੍ਰੀ ਸ਼ਿਵ ਮੰਦਰ ਤੱਕ ਕੱਢੀ ਜਾਏਗੀ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਮੇਰੀਆਂ ਸਾਰੇ ਸਮਾਣੇ ਦੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਕਲਸ਼ ਚੱਕਣੇ ਹੋਣ ਉਹ ਕਲਸ਼ ਵਾਸਤੇ ਸਾਡੇ ਮੰਦਰ ਦੇ ਕਿਸੇ ਵੀ ਮੈਂਬਰ ਨਾਲ, ਸਾਡੀ ਮਹਿਲਾ ਸੰਕੀਰਤਨ ਦੀ ਕਿਸੇ ਵੀ ਮਹਿਲਾ ਨਾਲ ਸੰਪਰਕ ਕਰ ਸਕਦੇ ਨੇ। ਦੂਸਰਾ, ਸੋਮਵਾਰ ਦਿਨ ਪੰਦਰਾਂ ਸੌ ਦਿਨ ਸੋਮਵਾਰ ਪੰਦਰਾਂ ਸਤੰਬਰ ਸਵੇਰੇ ਰੋਜ਼ਾਨਾ ਸਵੇਰੇ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹਵਨ ਯੱਗ ਕਰਵਾਇਆ ਜਾਏਗਾ। ਸੱਤ ਵਜੇ ਤੋਂ ਅੱਠ ਵਜੇ ਤੱਕ ਪਿੱਤਰ ਪੂਜਾ ਕਰਵਾਈ ਜਾਏਗੀ। ਜਿਨ੍ਹਾਂ ਨੇ ਪਿੱਤਰਾਂ ਦੇ ਨਿਮਿਤ ਪਿੱਤਰ ਪੂਜਾ ਕਰਾਣੀ ਹੋਵੇ ਉਹ ਵੀ ਮੰਦਰ ਕਮੇਟੀ ਦੇ ਨਾਲ ਆਪਣਾ ਸੰਪਰਕ ਕਰ ਸਕਦਾ ਹੈ।
ਸੰਪਰਕ ਕਰ ਸਕਦੇ।
ਔਰ ਤੀਸਰਾ, ਉਸੇ ਦਿਨ ਹੀ ਦਿਨ ਸੋਮਵਾਰ ਪੰਦਰਾਂ ਸਤੰਬਰ ਰੋਜ਼ਾਨਾ ਤਿੰਨ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਸ਼੍ਰੀਮਦ ਭਾਗਵਤ ਕਥਾ ਗਿਆਨ ਯੱਗ ਆਰੰਭ ਹੋਣ ਜਾ ਰਿਹਾ ਹੈ। ਤੋਂ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਜੋ ਕਿ ਪਿੱਤਰਾਂ ਦੇ ਨਿਮਿਤ ਆਪਾਂ ਇਹ ਕਥਾ, ਜੇ ਅਗਰ ਸੰਤ ਮਹਾਤਮਾ ਗ੍ਰੰਥਾਂ 'ਚ ਲਿਖਿਆ ਗਿਆ, ਜੋ ਇਹ ਸੱਤ ਦਿਨ ਪਿੱਤਰ ਪਕਸ਼ 'ਚ ਲਗਾਤਾਰ ਸੱਤ ਦਿਨ ਕਥਾ ਸੁਣਦਾ, ਉਹਨੂੰ ਗਿਆ ਜੀ ਦੇ ਬਰਾਬਰ ਫਲ ਮਿਲਦਾ ਹੈ। ਤਾਂ ਮੇਰੀ ਇੱਕ ਵਾਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸੱਤ ਦੇ ਸੱਤ ਦਿਨ ਇਹ ਸ਼੍ਰੀ ਸ਼ਿਵ ਮੰਦਰ ਸਤਸੰਗ ਭਵਨ ਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਪੁੰਨੇ ਦੇ ਭਾਗੀ ਬਣੋ। ਆਪ ਜੀ ਦਾ ਉਡੀਕ 'ਚ ਸ਼੍ਰੀ ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਸਮਾਣਾ।
ਧੰਨਵਾਦ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਾਂਜੀ ਪ੍ਰਧਾਨ ਜੀ, ਕੀ ਰੂਪਰੇਖਾ ਜਿਹੜੇ ਆਉਣ ਵਾਲਾ ਹੁਣ ਪ੍ਰੋਗਰਾਮ ਹੋਣ ਜਾ ਰਿਹਾ ਆਪਣੇ ਸ਼ਿਵ ਮੰਦਿਰ 'ਚ?
ਜਿਵੇਂ ਕਿ ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਮੰਦਰ ਕਮੇਟੀ ਵੱਲੋਂ ਜੈ ਸ਼੍ਰੀ ਰਾਮ ਬੋਲਦਾ। ਸ਼੍ਰੀ ਸ਼ਿਵ ਮੰਦਰ ਸਤਸੰਗ ਭਵਨ ਸਮਾਣਾ ਵਿਖੇ ਹਰ ਸਾਲ ਪਿੱਤਰ ਪਕਸ਼ ਵਿੱਚ ਸ਼੍ਰੀਮਦ ਭਾਗਵਤ ਕਥਾ ਕਰਵਾਈ ਜਾਂਦੀ ਹੈ। ਇਸ ਵਾਰ ਇਹ ਕਥਾ ਚੌਦਾਂ ਸਤੰਬਰ ਤੋਂ ਲੈ ਕੇ ਇੱਕੀ ਸਤੰਬਰ ਤੱਕ ਕਰਵਾਈ ਜਾ ਰਹੀ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੀ ਬ੍ਰਹਮਦੇਵ ਜੀ ਮਹਾਰਾਜ ਗੰਗਾ ਨਗਰ ਵਾਲੇ ਤੇ ਉਹਨਾਂ ਦੇ ਪਰਮ ਸ਼ਿਸ਼ਯ ਸਵਾਮੀ ਨਿਜਾਨੰਦ ਜੀ ਆਸ਼ੀਰਵਾਦ ਦੇਣ ਲਈ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਵਰਿੰਦਾਵਨ ਧਾਮ ਤੋਂ ਸ਼੍ਰੀ ਰਾਮ ਮਧੁਰ ਸ਼ਾਸਤਰੀ ਜੀ ਕਥਾਵਾਚਕ ਤੇ ਉਹਨਾਂ ਦੇ ਸੁਪੁੱਤਰ ਵੀ ਆ ਰਹੇ ਨੇ ਕਥਾ ਕਰਨ ਵਾਸਤੇ।
ਤਰੀਕ ਦਿਨ ਐਤਵਾਰ ਨੂੰ ਸਵੇਰੇ ਅੱਠ ਵਜੇ ਭਾਖੜਾ ਨਹਿਰ ਤੋਂ ਕਲਸ਼ ਯਾਤਰਾ ਆਰੰਭ ਹੋਵੇਗੀ। ਪੰਦਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਰੋਜ਼ਾਨਾ ਸਵੇਰੇ ਛੇ ਤੋਂ ਲੈ ਕੇ ਸੱਤ ਵਜੇ ਤੱਕ ਹਵਨ, ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਪਿੱਤਰ ਪੂਜਾ ਤੇ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਕਥਾ ਹੋਵੇਗੀ। ਇਸੇ ਤਰ੍ਹਾਂ ਇੱਕੀ ਤਰੀਕ ਦਿਨ ਐਤਵਾਰ ਨੂੰ ਸਵੇਰੇ ਛੇ ਤੋਂ ਲੈ ਕੇ ਸੱਤ ਵਜੇ ਤੱਕ ਹਵਨ, ਉਸ ਤੋਂ ਬਾਅਦ ਪਿੱਤਰ ਪੂਜਾ ਤੇ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਕਥਾ ਹੋਵੇਗੀ। ਉਸ ਤੋਂ ਬਾਅਦ ਕਥਾ ਦਾ ਵਿਸ਼ਰਾਮ ਦਿੱਤਾ ਜਾਵੇਗਾ, ਤਤਪਸ਼ਚਾਤ ਭੋਜਨ ਪ੍ਰਸ਼ਾਦ ਇਤਿਆਦਿ ਵਰਤਾਇਆ ਜਾਵੇਗਾ। ਮੇਰੀ ਸਾਰੇ ਸ਼ਹਿਰ ਨਿਵਾਸੀਆਂ ਅੱਗੇ ਬੇਨਤੀ ਹੈ ਕਿ ਇਸ ਕਥਾ ਵਿੱਚ ਵੱਧ ਚੜ੍ਹ ਕੇ ਭਾਗ ਲਓ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਜੈ ਸ਼੍ਰੀ ਰਾਮ।
ਧੰਨਵਾਦ।
ਜੈ ਸ਼੍ਰੀ।
ਲੱਗੋ।